ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਹੋਰ ਛੋਟੀ ਜਿਹੀ ਬੇਨਤੀ ਦੇ ਨਾਲ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ ਹਾਂ। ਵਾਹਿਗੁਰੂ ਜੀ, ਇਹ ਬੇਨਤੀ ਕਹਿਣ ਨੂੰ ਤੇ ਸੁਣਨ ਨੂੰ ਬਹੁਤ ਛੋਟੀ ਹੈ, ਪਰ ਇਹਦੇ ਜਿਹੜੇ ਅਸਰ ਨੇ, ਪ੍ਰਭਾਵ ਨੇ, ਜੋ ਇਹਦਾ ਫਲ ਹੈ, ਉਹ ਬਹੁਤ ਉੱਤਮ ਹੈ। ਸੰਗਤ ਜੀ, ਜਦੋਂ ਵੀ ਆਪਾਂ ਆਪਣੇ ਘਰਾਂ ਤੋਂ ਬਾਹਰ ਜਾਂਦੇ ਹਾਂ, ਉਦੋਂ ਸਾਨੂੰ ਕਿਹੜਾ ਉਹ ਉੱਤਮ ਕੰਮ ਹੈ ਜਿਹੜਾ ਕਰਨਾ ਚਾਹੀਦਾ ਹੈ, ਤਾਂ ਜੋ ਸਾਡੇ ਹਰ ਇੱਕ ਵਿਗੜੇ ਹੋਏ ਕੰਮ ਸਿਰੇ ਚੜ੍ਹ ਜਾਣ, ਫਤਿਹ ਹੋਵੇ। ਵਾਹਿਗੁਰੂ ਜੀ, ਜਿਹੜੇ ਪਹਿਲਾਂ ਵੱਡੇ ਵਡੇਰੇ ਸਿਆਣੇ ਬਜ਼ੁਰਗ ਹੁੰਦੇ ਸਨ, ਉਹ ਇਹ ਗੱਲ ਦੇ ਉੱਤੇ ਬਹੁਤ ਪਹਿਰਾ ਦਿੰਦੇ ਸਨ ਕਿ ਘਰੋਂ ਬਾਹਰ ਜਾਣ ਲੱਗੇ ਕਿਸੇ ਵੀ ਕਾਰਜ ਵਾਸਤੇ 11 ਵਾਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਉਚਾਰਨ ਕਰਕੇ, ਜਪ ਕੇ ਤੇ ਫੇਰ ਜਾਣਾ ਹੈ, ਹਰ ਕੰਮ ਫਤਿਹ ਹੋਏਗਾ। ਪਰ ਸੰਗਤ ਜੀ, ਸਮੇਂ ਦੇ ਅਸਰ ਦੇ ਅਨੁਸਾਰ ਹਰ ਇੱਕ ਜਿਹੜੀਆਂ ਪਿਛਲੀਆਂ ਰਿਵਾਇਤਾਂ ਸਨ, ਉਹ ਸਾਰੀਆਂ ਛੁੱਟਦੀਆਂ ਜਾ ਰਹੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਛੋਟੀ ਜਿਹੀ ਜਿਹੜੀ ਬਹੁਤ ਹੀ ਮਹੱਤਵਪੂਰਨ ਗੱਲ ਹੈ, ਉਹ ਇਹ ਹੈ ਕਿ ਜਿਹੜਾ ਸਾਡੇ ਘਰ ਦਾ ਮੁੱਖ ਦਰਵਾਜ਼ਾ ਹੁੰਦਾ ਹੈ, ਉਹਦੇ ਉੱਤੇ ਜੇ ਅਸੀਂ ਇੱਕ, ਬੇਸ਼ੱਕ ਉਹ ਖੰਡੇ ਸਾਹਿਬ ਦਾ ਸਰੂਪ ਹੋਵੇ, ਇੱਕ ਓੰਕਾਰ ਸਰੂਪ ਹੋਵੇ, ਮੂਲ ਮੰਤਰ ਜਾਂ ਗੁਰੂ ਮਹਾਰਾਜ ਦੀਆਂ ਜੋ ਫੋਟੋਆਂ ਹੁੰਦੀਆਂ ਨੇ, ਸਰੂਪ ਹੁੰਦੇ ਨੇ, ਉਹ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਉੱਪਰ ਕੰਧ ਦੇ ਉੱਤੇ ਲਾਣੇ ਚਾਹੀਦੇ ਨੇ ਤੇ ਬਾਹਰੋਂ ਆਉਂਦਿਆਂ ਵੀ ਸਾਹਮਣੇ ਜਿਹੜੀ ਕੰਧ ਹੋਵੇ ਉਹਦੇ ਉੱਤੇ ਵੀ ਲਾਣੇ ਚਾਹੀਦੇ ਨੇ। ਉਹਦੇ ਨਾਲ ਕੀ ਹੋਵੇਗਾ ਵਾਹਿਗੁਰੂ ਜੀ, ਜਦੋਂ ਅਸੀਂ ਆਪਣੇ ਕਿਸੇ ਵੀ ਕਾਰਜ ਵਾਸਤੇ ਘਰੋਂ ਬਾਹਰ ਜਾਵਾਂਗੇ ਤੇ ਦਰਵਾਜ਼ਾ ਖੋਲ੍ਹਣ ਲੱਗਿਆਂ ਸਿੱਧੇ ਉੱਪਰਲੇ ਪਾਸੇ ਤੱਕ ਕੇ ਗੁਰੂ ਜੀ ਨੂੰ ਅਸੀਂ ਅਰਦਾਸ ਬੇਨਤੀ ਕਰੀਏ, ਮਹਾਰਾਜ ਅਸੀਂ ਇਸ ਕਾਰਜ ਵਾਸਤੇ ਚੱਲੇ ਹਾਂ, ਆਪ ਜੀ ਕਿਰਪਾ ਕਰਕੇ ਅੰਗ ਸੰਗ ਸਹਾਈ ਹੋਣਾ ਤੇ ਆਪਣੇ ਕੰਮ ਨੂੰ ਟੁਰ ਜਾਣਾ। ਉੱਧਰੋਂ ਜਦੋਂ ਆਪਾਂ ਘਰੋਂ ਬਾਹਰ ਜਾਣ ਤੋਂ ਬਾਅਦ ਘਰ ਵਾਪਸ ਮੁੜਦੇ ਹਾਂ ਤੇ ਘਰ ਦਾ ਮੇਨ ਦਰਵਾਜ਼ਾ ਖੋਲ੍ਹਣ ਤੋਂ ਬਾਅਦ ਸਿੱਧੇ ਸਾਹਮਣੇ ਵਾਲੀ ਕੰਧ ਦੇ ਉੱਤੇ ਜੋ ਸਰੂਪ ਲੱਗਾ ਹੈ, ਉਹਨੂੰ ਤੱਕ ਕੇ ਬੇਨਤੀ ਕਰਨੀ, ਮਹਾਰਾਜ ਘਰ ਵਿੱਚ ਸੁੱਖ ਸ਼ਾਂਤੀ ਰੱਖਣਾ, ਕਿਉਂਕਿ ਜਦੋਂ ਘਰ ਤੋਂ ਬਾਹਰ ਅਸੀਂ ਜਾਂਦੇ ਹਾਂ ਉਦੋਂ ਕਈ ਤਰ੍ਹਾਂ ਦੀ ਊਰਜਾ ਦੇ ਸੰਪਰਕ ਵਿੱਚ ਅਸੀਂ ਆਉਂਦੇ ਹਾਂ। ਇਹ ਬੇਸ਼ੱਕ ਛੋਟਾ ਜਿਹਾ ਕੰਮ ਹੈ, ਪਰ ਸੰਗਤ ਜੀ ਇਹਦਾ ਜਿਹੜਾ ਫਲ ਹੈ ਉਹ ਬਹੁਤ ਹੈ।
ਉਹ ਇਸ ਤਰ੍ਹਾਂ ਹੈ ਕਿ ਇਹ ਸਿੱਧਾ ਮਾਰਗ ਹੈ, gurmat ਦੇ ਅਨੁਸਾਰ ਹੈ। ਇਹ ਕੋਈ ਕਿਸੇ ਤਰ੍ਹਾਂ ਦਾ ਉਲਟਾ ਚੱਕਰ ਨਹੀਂ ਹੈ। ਬੇਸ਼ੱਕ ਜਿਹੜਾ ਸਿੱਧਾ ਰਸਤਾ ਹੈ ਉਹ ਥੋੜ੍ਹਾ ਲੰਮਾ ਜ਼ਰੂਰ ਹੋ ਸਕਦਾ ਹੈ, ਪਰ ਸੰਗਤ ਜੀ, ਉਹਦੇ 'ਚ ਇੰਨੀ ਤਾਕਤ ਹੁੰਦੀ ਹੈ ਕਿ ਉਹ ਇੱਕ ਨਾ ਇੱਕ ਦਿਨ ਸਾਨੂੰ ਪਾਰ ਲਾ ਦਿੰਦਾ ਹੈ, ਮੰਜ਼ਿਲ ਤੱਕ ਪਹੁੰਚਾ ਦਿੰਦਾ ਹੈ। ਪਰ ਇਹਦੇ ਉਲਟ ਜਿਹੜੇ ਮਾੜੇ ਕੰਮ ਨੇ, ਉਹ ਚੱਕਰਾਂ ਦੇ ਸਮਾਨ ਨੇ। ਬੇਸ਼ੱਕ ਚੱਕਰ ਚਾਹੇ ਛੋਟਾ ਹੀ ਹੋਵੇ, ਪਰ ਜੇ ਤੁਸੀਂ ਸਾਰੀ ਉਮਰ ਵੀ ਉਸ ਚੱਕਰ ਦੇ ਉੱਤੇ ਚੱਲੀ ਜਾਂਦੇ ਹੋ, ਤੁਸੀਂ ਪਹੁੰਚ ਕਿਤੇ ਨਹੀਂ ਸਕਦੇ। ਇਹ ਗੱਲ ਛੋਟੀ ਹੈ, ਪਰ ਇਹਦਾ ਜਿਹੜਾ ਭਾਵ ਹੈ ਉਹ ਬਹੁਤ ਹੀ ਗਹਿਰਾ ਹੈ। ਜੇ ਅੱਜ ਦੇ ਸਮੇਂ ਵਿੱਚ ਕੰਮਾਂ ਨੂੰ ਲੈ ਕੇ, ਆਪਣੇ ਘਰ ਨੂੰ ਲੈ ਕੇ, ਧੀਆਂ ਪੁੱਤਰਾਂ ਨੂੰ ਲੈ ਕੇ, ਕਾਰੋਬਾਰ ਨੂੰ ਲੈ ਕੇ, ਧਰਮ ਨੂੰ ਲੈ ਕੇ ਜੇ ਸਾਡਾ ਪਾਰ ਉਤਾਰਾ ਕਰਨ ਦੀ ਸਮਰੱਥਾ ਕਿਸੇ ਵਿੱਚ ਹੈ ਤੇ ਉਹ ਗੁਰੂ ਹੈ, gurbani ਹੈ, gurmat ਹੈ। ਆਪ ਜੀ ਕਿਰਪਾ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਪਹਿਰਾ ਦਿਓ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਇਹਨੂੰ ਲਗਾਤਾਰ ਹਰ ਇੱਕ ਕੰਮ ਨੂੰ 6 ਮਹੀਨੇ ਕਰਕੇ ਵੇਖੋ, ਮਹਾਰਾਜ ਭਾਗ ਲਾਣਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।